ਧਨਾਸਰੀ ਮਹੱਲਾ ਪੰਜਵਾ। ਜਤਨ ਕਰੈ ਮਾਨੁਖ ਡਹਕਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਮੇਸ਼ਰ ਨੂੰ ਦੂਰ ਜਾਣ ਕੇ ਜੀਵ ਜੋ ਕੁਕਰਮ ਕਰਦੇ ਹਨ, ਉਹਨਾਂ ਨੂੰ ਕੁਕਰਮਾਂ ਤੋਂ ਛਡਾਉਣ ਵਾਸਤੇ ਗਰੀਬ ਨਵਾਜ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ।
ਧਨਾਸਰੀ ਮਹੱਲਾ ਪੰਜਵਾ। ਜਤਨ ਕਰੈ ਮਾਨੁਖ ਡਹਕਾਵੈ।
ਹੇ ਭਾਈ, ਇਹ ਜੀਵ ਯਤਨ ਕਰਦਾ ਰਹਿੰਦਾ ਹੈ ਪਦਾਰਥਾਂ ਦੇ ਇਕੱਠੇ ਕਰਨ ਦੇ, ਵਿਕਾਰ ਭੋਗਣ ਦੇ, ਮਨੁੱਖਾਂ ਤੋਂ ਢਕਾਵਾ ਭਟਕਾਉਂਦਾ ਰਹਿੰਦਾ ਹੈ।
ਉਹ ਅੰਤਰ ਜਾਮੀ ਜਨ,
ਉਹ ਲੋਕਾਂ ਨੂੰ ਭਾਵੇਂ ਕਿੰਨੇ ਭਟਕਾਉਂਦਾ ਹੈ ਪਖੰਡ ਕਰਕੇ, ਉਹ ਅੰਤਰਯਾਮੀ ਅਕਾਲ ਪੁਰਖ ਤਾਂ ਜਾਣਦਾ ਨਾ ਜੋ ਕਰਤੂਤ ਹੈ ਸਾਡੀ।
ਪਾਪ ਕਰੇ ਕਰ ਮੂਕਰ ਪਾਵੈ।
ਪਾਪਾਂ ਨੂੰ ਕਰਦਾ ਰਹਿੰਦਾ ਹੈ, ਪਾਪਾਂ ਨੂੰ ਕਰ ਕਰਕੇ ਫੇਰ ਮੁੱਕਰ ਪੈਂਦਾ, ਪਾਪ ਕੀਤਾ ਹੈ।
ਗੁਰ ਪ੍ਰਸਾਦ ਭੀਖ ਕਰੈ ਨਿਰਬਨ।
ਉਤੋਂ ਨਿਰਵਾਣ ਫਕੀਰਾਂ ਵਾਲੇ, ਸਾਧਾਂ ਵਾਲੇ ਭੇਖ ਕਰ ਲੈਂਦਾ ਹੈ, ਨਾਂਗਿਆਂ ਵਾਲੇ। ਆਪਣੇ ਆਪ ਨੂੰ ਨਿਰਵਾਣ ਕਹਾਉਂਦਾ ਕਿ ਅਸੀਂ ਨਿਰਵਾਣ ਹਾਂ, ਬੰਧਨਾਂ ਤੋਂ ਰਹਿਤ ਹਾਂ। ਇਉਂ ਭੇਖ ਕਰਦਾ ਹੈ ਨਿਰਵਾਣਾਂ ਵਾਲੇ, ਸਾਧਾਂ ਵਾਲੇ, ਜਟਾਂ ਵਾਲੇ ਸਾਧ ਨੂੰ ਲੋਕ ਨਿਰਵਾਣ ਕਿਹਾ ਕਰਦੇ ਹਨ। ਤੇ ਇਸ ਪ੍ਰਕਾਰ ਦੇ ਭੇਖ ਬਣਾ ਲੈਂਦਾ ਹੈ। ਭੇਖ ਕਰਾਂ ਨਿਰਵਾਣਾ ਤੇ ਬੰਧਨਾਂ ਤੋਂ ਰਹਿਤ ਆਪਣੇ ਆਪ ਨੂੰ ਮੰਨਦਾ ਹੈ ਤੇ ਕਰਦਾ ਭੇਖ ਹੈ। ਹੈ ਭੇਖਾਂ 'ਚ ਫਸਿਆ ਹੋਇਆ ਤੇ ਕਹਿੰਦਾ ਨਿਰਵਾਣ ਮੈਂ ਬੰਧਨਾਂ ਤੋਂ ਰਹਿਤ ਹਾਂ ਤੇ ਬਾਣ ਨਾਉ ਦੁੱਖਾਂ ਤੋਂ ਰਹਿਤ ਹਾਂ। ਆਪਣੇ ਆਪ ਨੂੰ ਨਿਰਦੁੱਖ ਸਮਝਦਾ ਹੈ ਤੇ ਬਣਾਉਂਦਾ ਉਤੋਂ ਭੇਖ ਹੈ, ਅੰਦਰੋਂ ਨਿਰਦੁੱਖ ਨਹੀਂ ਹੋਇਆ ਹੈ।
ਜਾਣਤ ਦੂਰ ਤੁਮਹਿ ਪ੍ਰਭ ਨੀਰ।
ਹੇ ਪਰਮੇਸ਼ਰ, ਤੈਨੂੰ ਇਹ ਦੂਰ ਜਾਣ ਕੇ ਚੋਰੀ ਜਾਰੀ ਠੱਗੀ ਕਰਦਾ ਹੈ। ਤੂੰ ਪ੍ਰਭੂ ਜੀ ਅਕਾਲ ਪੁਰਖਾਂ ਤੋਂ ਅਤਿਅੰਤ ਨੇੜੇ ਹੈ, ਸਾਰਿਆਂ ਦੀ ਕਰਤੂਤ ਨੂੰ ਤੂੰ ਜਾਣਦਾ ਹੈ।
ਉਤ ਤਾਕੈ ਉਤ ਤੇ ਉਤ ਪੇਖੈ।
ਇਹ ਉਧਰ ਪੂਰਬ ਵੱਲ ਤੱਕਦਾ ਹੈ ਕਿ ਇਸ ਪਾਸੇ ਪਦਾਰਥ ਮਿਲਣਗੇ। ਜਦੋਂ ਉਧਰ ਪੂਰਬ ਵੱਲ ਪਦਾਰਥ ਨਹੀਂ ਮਿਲਦੇ, ਫਿਰ ਉੱਥੋਂ ਦੱਖਣ ਵੱਲ ਨੂੰ ਤੁਰ ਪੈਂਦਾ ਹੈ। ਜੋ ਦੱਖਣ ਵੱਲੋਂ ਖਾਲੀ ਆਏ, ਪੱਛਮ ਦੀ ਤਰਫ ਨੂੰ ਤੁਰ ਪੈਂਦਾ ਹੈ, ਉਸ ਪਾਸੇ ਵੇਖਦਾ ਹੈ।
ਆਵੈ ਲੋਭੀ ਫੇਰ।
ਫਿਰ ਜਦੋਂ ਪੱਛੋਂ 'ਚ ਨਹੀਂ ਕੋਈ ਮਿਲਦਾ, ਫਿਰ ਪਹਾੜ ਵੱਲ ਨੂੰ ਤੁਰ ਪੈਂਦਾ ਹੈ। ਕਿਉਂ ਲੋਭੀ ਜਿਹੜਾ ਫੇਰ ਕੇ ਚੌਹਾਂ ਦਿਸ਼ਾ ਦੇ ਵਿੱਚੋਂ ਪਦਾਰਥਾਂ 'ਚ ਫਿਰ ਫਿਰ ਕੇ ਆ ਜਾਂਦਾ ਹੈ। ਇਸੇ ਪ੍ਰਕਾਰ ਚਾਰ ਖਾਣੀਆਂ ਦੀਆਂ ਜੂਨਾਂ 'ਚ ਲੋਭੀ ਫੇਰਿਆ ਜਾਂਦਾ ਹੈ, ਮੁੜ ਮੁੜ ਕੇ ਆਉਂਦਾ ਹੈ। ਚੌਹਾਂ ਯੁੱਗਾਂ ਦੇ 21-21 ਲੱਖ ਵਜੇ ਦੀਆਂ ਜੂਨਾਂ ਵਿੱਚ, 84 ਲੱਖ ਜੂਨ ਵਿੱਚ ਇਉਂ ਫੇਰੇ 'ਚ ਲੋਭੀ ਲਾਲਚੀ ਵਾਸ਼ਨਾ ਦਾ ਵਾਧਾ ਹੋਇਆ ਆਉਂਦਾ ਜਾਂਦਾ ਹੈ। ਇਸੇ ਪ੍ਰਕਾਰ ਉਤ ਤੱਕ ਹੈ,
ਉਤ ਤਾਕੈ ਉਤ ਤੇ ਉਤ ਪੇਖੈ।
ਉਧਰ ਤੱਕਦਾ ਹੈ ਕਿ ਇਹ ਕੀ ਗੱਲਾਂ ਕਰਦੇ ਹੈ। ਉਧਰੋਂ ਸੁਣਦਾ ਹੈ ਕਿ ਫਲਾਣੇ ਥਾਂ 12 ਕੋਹ ਭੰਡਾਰਾ ਹੈ, ਤਾਂ ਉੱਥੇ ਚਲਿਆ ਜਾਂਦਾ ਹੈ। ਉਧਰੋਂ ਆ ਕਰਕੇ ਕਹਿੰਦੇ ਅਜੇ ਤਾਂ ਬਈ ਮਹੀਨਾ ਰਹਿੰਦਾ ਹੈ, ਅੱਛਾ ਕੋਈ ਨਹੀਂ ਫੇਰ ਆ ਜਾਂਗੇ। ਉਧਰੋਂ ਫੇਰ ਹੋਰ ਪਾਸੇ ਨੂੰ ਜਾ ਕੇ ਤੱਕਦਾ ਹੈ।
ਆਵੈ ਲੋਭੀ ਫੇਰ।
ਇਸ ਪ੍ਰਕਾਰ ਲੋਭੀ ਨੂੰ ਜਦੋਂ ਹੱਥ ਕੁਝ ਨਹੀਂ ਪ੍ਰਾਪਤ ਹੁੰਦਾ, ਫੇਰ ਤੁਰ ਫਿਰ ਕੇ ਆ ਜਾਂਦਾ ਹੈ, ਐਂ ਭਟਕਦਾ ਫਿਰਦਾ ਹੈ। ਦੁਆਰਾ ਦੁਆਰ ਸੁਆਨ ਜਿਉ ਡੋਲਤ ਨੈ ਸੁਧ ਰਾਮ ਭਜਨ ਕੀ।
ਰਹਾਉ। ਜਬ ਲਗ ਟੁੱਟੈ ਨਾਹੀ ਮਨ ਭਰਮਾ,
ਸਤਿਗੁਰੂ ਜੀ ਕਹਿੰਦੇ ਜਿੰਨਾ ਚਿਰ ਮਨ ਦੇ ਅੰਦਰੋਂ ਭਰਮ ਨਹੀਂ ਮਿਟਦਾ, ਟੁੱਟਦਾ ਨਹੀਂ ਹੈ, ਅੰਦਰੋਂ ਪੜਦਾ ਭਰਮ ਦਾ,
ਤਬ ਲਗ ਮੁਕਤ ਨਾ ਕੋਈ।
ਓਨਾ ਚਿਰ ਕੋਈ ਵੀ ਪੁਰਖ ਮੁਕਤ ਨਹੀਂ ਹੋ ਸਕੇਗਾ। ਸਭ ਜੰਮਣ ਮਰਨ ਦੇ ਬੰਧਨਾਂ 'ਚ ਪਏ ਰਹਿੰਦੇ ਹਨ।
ਕਹੋ ਨਾਨਕ ਦਇਆਲ ਸੁਆਮੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਤੇ ਮੇਰਾ ਵਾਹਿਗੁਰੂ ਦਿਆਲ ਹੋਇਆ ਹੈ, ਸਰਬ ਕਾ ਮਾਲਕ,
ਸੰਤ ਭਗਤ ਜਨ ਸੋਈ।
ਉਹ ਭਾਈ ਮਹਾਰਾਜ ਸੰਤ ਹੈ, ਸਾਸ ਗਾਸ ਜਪਣ ਵਾਲੇ, ਉਹੀ ਭਗਤ ਹੈ ਭਗਤੀ ਕਰਨ ਵਾਲੇ, ਜਨ ਸ੍ਰੇਸ਼ਟ ਪੁਰਖ ਉਹੀ ਹੈ ਮਹਾਰਾਜ ਦੇ ਪਿਆਰੇ, ਜਿਨ੍ਹਾਂ ਤੇ ਮਹਾਰਾਜ ਦੀ ਦਿਆਲਤਾ ਹੁੰਦੀ ਹੈ, ਉਹਨਾਂ 'ਚ ਗੁਣ।